ਦੋਸਤੋ, ਤੁਸੀਂ ਦੇਖ ਰਹੇ ਹੈ ਦਲਜੀਤ ਅਜਨੋਹਾ। ਦੋਸਤੋ, ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦਾ ਜਿਹੜਾ ਮਹਾਕੁੰਭ ਆ, ਬਿਲਕੁਲ ਇਸ ਵੇਲੇ ਸਿਖਰਾਂ ਤੇ ਹੈ ਤੇ ਹਰ ਉਮੀਦਵਾਰ ਆਪਣਾ ਪ੍ਰਚਾਰ ਪ੍ਰਸਾਰ ਕਰ ਰਿਹਾ ਹੈ ਜੋਰਾਂ ਸ਼ੋਰਾਂ ਦੇ ਨਾਲ ਤੇ ਆਪਣੇ ਸਮਰਥਕਾਂ ਨੂੰ, ਆਪਣੇ ਸਹਿਯੋਗੀਆਂ ਨੂੰ ਜਿਹੜਾ ਉਮੀਦਵਾਰ ਮਿਲ ਰਿਹਾ ਹੈ ਤੇ ਨਾਲ ਦੀ ਨਾਲ ਉਹਨਾਂ ਨੂੰ ਵੋਟ ਪਾਉਣ ਲਈ ਵੀ ਪ੍ਰੇਰਿਤ ਕਰ ਰਿਹਾ। ਸੋ ਅੱਜ ਇਸੇ ਲੜੀ ਦੇ ਤਹਿਤ ਅਸੀਂ ਅੱਜ ਆਏ ਹਾਂ ਹੁਸ਼ਿਆਰਪੁਰ ਵਿਖੇ। ਭਾਜਪਾ ਦੇ ਕੈਬਨਿਟ ਮੰਤਰੀ ਸਰਦਾਰ ਅਹ, ਸ਼- ਤੀਕਸ਼ਨ ਸੂਦ ਜੀ, ਜਿਹੜੇ ਭਾਜਪਾ ਦੇ ਇੱਥੋਂ ਜਿਹੜੇ ਸਹਿਯੋਗੀ ਨੇ ਭਾਜਪਾ ਉਮੀਦਵਾਰ ਦੇ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ, ਉਹਨਾਂ ਦੇ ਹੱਕ ਦੇ ਵਿੱਚ ਆਪਣਾ ਪ੍ਰਚਾਰ ਪ੍ਰਸਾਰ ਕਰਦੇ ਆ। ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ ਕਿਉਂਕਿ ਉਹ ਸੀਨੀਅਰ ਲੀਡਰ ਨੇ ਤੇ ਭਾਜਪਾ ਦੇ ਵਿੱਚ ਉਹਨਾਂ ਦਾ ਕਾਫੀ ਕੈਬਨਿਟ ਮੰਤਰੀ, ਉਸ ਸਮੇਂ ਕੈਬਨਿਟ ਮੰਤਰੀ ਰਹੇ ਜਦੋਂ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਹੁਸ਼ਿਆਰਪੁਰ ਦੇ। ਸੋ ਇਹਨਾਂ ਦਾ ਭਾਜਪਾ ਦੇ ਵਿੱਚ ਪੂਰਾ ਜਿਹੜਾ ਪ੍ਰਭਾਵ ਆ, ਇਹਨਾਂ ਦੇ ਨਾਲ ਗੱਲ ਕਰਾਂਗੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੇ ਚੋਣ ਪ੍ਰਚਾਰ ਨੂੰ ਲੈ ਕੇ ਕਿਸ ਤਰ੍ਹਾਂ ਇਹ ਲੋਕਾਂ ਦੇ ਵਿੱਚ ਜਾ ਰਹੇ ਆ। ਸੋ ਤੀਕਸ਼ਨ ਸੂਦ ਜੀ, ਤੁਹਾਡਾ ਸਵਾਗਤ ਹੈ ਜੀ ਲਿਵਿੰਗ ਇੰਡੀਆ ਨਿਊਜ਼ ਤੇ ਜੀ। ਤੇ ਸਰ, ਜਿਹੜਾ ਮੈਡਮ ਅਨੀਤਾ ਸੋਮ ਪ੍ਰਕਾਸ਼ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਤੋਂ ਉਮੀਦਵਾਰ ਨੇ, ਉਹਨਾਂ ਦੇ ਪ੍ਰਚਾਰ ਪ੍ਰਸਾਰ ਲਈ ਤੁਸੀਂ ਇੱਥੋਂ ਪ੍ਰਭਾਰੀ ਹੋ, ਕਿਸ ਤਰ੍ਹਾਂ ਦਾ ਪ੍ਰਚਾਰ ਤੁਸੀਂ ਜਿਹੜਾ ਹੁਣ ਲੋਕਾਂ ਦੇ ਵਿੱਚ ਜਾ ਰਹੇ ਹੋ?
ਦੇਖੋ, ਕਿਸੇ ਵੀ ਇਲੈਕਸ਼ਨ ਦਾ ਪ੍ਰਚਾਰ ਕਰਨਾ ਚੁਣਾਵ ਦੇ ਵਿੱਚ ਕੋਈ ਸਾਡੇ ਲਈ ਨਵੀਂ ਚੀਜ਼ ਤਾਂ ਹੈ ਹੀ ਨਹੀਂ ਆ। ਐਜ਼ ਏ ਇੰਚਾਰਜ ਮੈਂ ਆਪਣੇ ਵੀ ਸੱਤ ਅੱਠ ਇਲੈਕਸ਼ਨ ਲੜੇ ਆ, ਇੱਥੇ ਦੇ ਲੋਕ ਸਭਾ ਦੇ ਵੀ ਮੈਂ ਹਮੇਸ਼ਾ ਇੰਚਾਰਜ ਰਹਿੰਦਾ। ਸੋ ਬਹੁਤ ਸਾਰੇ ਬਾਈ ਇਲੈਕਸ਼ਨਾਂ ਦੇ ਵਿੱਚ ਵੀ ਡਿਊਟੀ ਲੱਗੀ ਆ। ਸੋ ਪ੍ਰਚਾਰ ਪ੍ਰਚਾਰ ਪ੍ਰਸਾਰ ਦਾ ਮਤਲਬ ਇਹ ਹੁੰਦਾ ਕਿ ਅਸੀਂ ਹਰ ਇੱਕ ਬੰਦੇ ਤੱਕ ਜਾਈਏ ਔਰ ਇੱਕ ਹਵਾ ਵੀ ਬਣਾਈਏ ਔਰ ਪਰਸਨਲ ਕੰਟੈਕਟ ਵੀ ਬਣਾਈਏ। ਸੋ ਜਿੱਥੇ ਤੱਕ ਅਨੀਤਾ ਸੋਮ ਪ੍ਰਕਾਸ਼ ਜੀ ਦਾ ਇੱਥੇ ਚੁਣਾਵ ਦਾ ਪ੍ਰਚਾਰ ਪ੍ਰਸਾਰ ਚੱਲ ਰਿਹਾ, ਅਸੀਂ ਸਾਰੇ ਐਂਗਲਾਂ ਤੇ ਜਿਹੜੇ ਹੈਗੇ ਆ ਉਹ ਵਰਕ ਕਰ ਰਹੇ ਆ। ਹੋਰਡਿੰਗਸ ਨਾਲ ਵੀ, ਐਡਵਰਟੀਜ਼ਮੈਂਟ ਨਾਲ, ਜਿਹੜਾ ਅਨਾਉਂਸਮੈਂਟ ਨਾਲ ਵੀ, ਔਰ ਵੱਡੇ ਛੋਟੇ ਗੈਦਰਿੰਗਸ ਕਰਕੇ ਵੀ, ਔਰ ਡੋਰ ਟੂ ਡੋਰ ਜਾ ਕੇ ਵੀ, ਔਰ ਸੋਸ਼ਲ ਮੀਡੀਆ ਨਾਲ ਵੀ। ਸੋ ਕੁੱਲ ਮਿਲਾ ਕੇ ਅ, ਕਾਫੀ ਸੈਟਿਸਫੈਕਟਰੀ ਸਾਡਾ ਇਹ ਬੀਜੇਪੀ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕਾਰਗੁਜ਼ਾਰੀ ਔਰ ਭਗਵਾਨ ਸ਼੍ਰੀ ਰਾਮ ਦਾ ਮੰਦਿਰ ਜਿਹੜਾ ਬਣ ਗਿਆ ਇਸ ਵੇਲੇ ਜਾਂ ਧਾਰਾ ਤਿੰਨ ਸੌ ਸੱਤਰ ਉਹ ਹਟਾਈ ਗਈ ਆ, ਉਹਦੇ ਕਰਕੇ ਲੋਕਾਂ ਨੇ ਪਹਿਲਾਂ ਹੀ ਮਨ 'ਚ ਕਿਤੇ ਨਾ ਕਿਤੇ ਇਹ ਸੋਚ ਬਣਾਈ ਹੋਈ ਆ ਕਿ ਅਸੀਂ ਐਤਕੀ ਪਾਰਟੀ ਤੋਂ ਜਾਂ ਕਿਸੇ ਵੀ ਬੰਦੇ ਤੋਂ ਉੱਪਰ ਉੱਠ ਕੇ, ਰਿਸ਼ਤੇਦਾਰੀਆਂ ਤੋਂ ਉੱਪਰ ਉੱਠ ਕੇ ਇਹ ਮੋਦੀ ਨੂੰ ਵੋਟ ਕਰਨਾ ਔਰ ਦੇਸ਼ ਵਾਸਤੇ ਵੋਟ ਕਰਨਾ, ਦੇਸ਼ ਨੂੰ ਸਟਰੋਂਗ ਬਣਾਉਣ ਵਾਸਤੇ ਵੋਟ ਕਰਨਾ।
ਐ ਸਰ, ਇਹ ਮੋਦੀ ਸਾਹਿਬ ਦੀ ਗੱਲ, ਕਾਰਗੁਜ਼ਾਰੀ ਦੀ ਗੱਲ, ਸ਼੍ਰੀ ਰਾਮ ਮੰਦਰ ਜੀ ਦੀ ਗੱਲ, ਉਹ ਤੋਂ ਬਾਅਦ ਆਪਾਂ ਹੋਰ ਕਿਹੜੇ ਲੋਕਲ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ, ਲੋਕਾਂ ਨੂੰ ਮਿਲ ਰਹੇ ਹਾਂ?
ਦੇਖੋ, ਲੋਕਲ ਮੁੱਦਿਆਂ 'ਚ ਵਿਕਾਸ ਸਭ ਤੋਂ ਜ਼ਿਆਦਾ ਅ, ਹੁੰਦਾ ਹੈਗਾ, ਕਿਉਂਕਿ ਅ, ਸਾਰੇ ਦੇਸ਼ ਬਹੁਤ ਵੱਡੇ ਪੱਧਰ 'ਤੇ ਵਿਕਾਸ ਹੋ ਰਿਹਾ ਹੈ। ਨੈਸ਼ਨਲ ਹਾਈਵੇ ਜਿਹੜੇ ਕਾਂਗਰਸ ਦੇ ਵੇਲੇ ਪੰਜ ਕਿਲੋਮੀਟਰ ਵੀ ਸ਼ਾਇਦ ਨਹੀਂ ਬਣਦੇ ਸੀਗੇ ਪਰ ਡੇ, ਤਾਂ ਹੁਣ ਪੰਜਾਹ ਕਿਲੋਮੀਟਰ ਪਰ ਡੇ ਬਣਦੇ, ਲੋਕਾਂ ਨੂੰ ਸਭ ਪਤਾ। ਜਾਲ ਵਿਛਾਤਾ ਨੈਸ਼ਨਲ ਹਾਈਵੇ ਦਾ ਔਰ ਪੰਜਾਬ 'ਚ ਦਿਖਦਾ ਹੈਗਾ ਸਾਰਾ ਉਹਨਾਂ ਦਾ। ਇੱਦਾਂ ਹੀ ਰੇਲਵੇ ਦਾ ਹੈਗਾ, ਰੇਲਵੇ ਦੇ ਵਿੱਚ ਬਹੁਤ ਤਰੱਕੀ ਹੋਈ ਹੈ। ਹੁਸ਼ਿਆਰਪੁਰ ਦੇ ਵਿੱਚ ਵੀ ਦੇਖੋ, ਸੋਮ ਪ੍ਰਕਾਸ਼ ਜੀ ਦੀ ਐਫਰਟਸ ਨਾਲ ਇੱਕ ਬਹੁਤ ਵਧੀਆ ਪਲੇਟਫਾਰਮ ਵਰਲਡ ਕਲਾਸ ਬਣ ਰਿਹਾ ਹੈਗਾ। ਟਾਂਡਾ ਤੋਂ ਹੁਸ਼ਿਆਰਪੁਰ ਦੀ ਰੇਲ ਲਾਈਨ ਦਾ ਫਾਈਨਲ ਸਰਵੇ ਹੋ ਰਿਹਾ ਹੈ। ਮੈਡੀਕਲ ਕਾਲਜ ਸੋਮ ਪ੍ਰਕਾਸ਼ ਜੀ ਨੇ ਇੱਥੇ ਹੁਸ਼ਿਆਰਪੁਰ ਵਾਸਤੇ ਮਨਜ਼ੂਰ ਕਰਾਇਆ ਸੈਂਟਰ ਗੌਰਮੈਂਟ ਤੋਂ, ਔਰ ਸੈਂਟਰ ਗੌਰਮੈਂਟ ਤੋਂ ਪੈਸੇ ਵੀ ਲਿਆ ਕੇ ਸਟੇਟ ਗੌਰਮੈਂਟ ਨੂੰ ਤਿੰਨ ਸੌ ਪਝੱਤਰ ਕਰੋੜ ਰੁਪਈਆ ਦਿੱਤਾ, ਕਿੰਨੀ ਦੇਰ ਦੀ ਹੋ ਗਈ ਆ। ਫਗਵਾੜੇ ਤੋਂ ਹੁਸ਼ਿਆਰਪੁਰ ਤੱਕ ਫੋਰ ਲੇਨਿੰਗ ਸੜਕ ਜਿਹੜੀ ਆ, ਉਹ ਉਹਦਾ ਕੰਮ ਸ਼ੁਰੂ ਹੋ ਚੁੱਕਾ ਔਰ ਡੇਢ ਸਾਲ 'ਚ ਪੂਰਾ ਹੋ ਜਾਣਾ। ਇਸੇ ਤਰ੍ਹਾਂ ਫਗਵਾੜਾ ਰੋਡ ਤੋਂ ਊਨਾ ਰੋਡ ਤੱਕ ਦਾ ਇੱਕ ਨਵਾਂ ਬਾਈਪਾਸ ਬਣ ਲੈਣਾ, ਹੁਸ਼ਿਆਰਪੁਰ ਐਕਸਪੈਂਡ ਹੋਏਗਾ। ਸਿਮਿਲਰਲੀ ਅੰਮ੍ਰਿਤਸਰ ਤੋਂ ਲੈ ਕੇ ਘੁਮਾਣ ਤੱਕ, ਫਿਰ ਟਾਂਡਾ ਤੱਕ ਔਰ ਹੁਸ਼ਿਆਰਪੁਰ, ਫਿਰ ਊਨਾ ਔਰ ਅਨੰਦਪੁਰ ਸਾਹਿਬ ਤੱਕ ਜਿਹੜੀ ਫੋਰ ਲੇਨਿੰਗ ਸੜਕ ਆ ਰਹੀ ਆ, ਉਹ ਵੀ ਇਹਨਾਂ ਨੇ ਉਹਦਾ ਕੰਮ ਐਕਸਪੀਡਾਈਟ ਕਰਾਇਆ। ਔਰ ਹੁਸ਼ਿਆਰਪੁਰ ਨੂੰ ਇੱਕ ਤਰ੍ਹਾਂ ਦੇ ਨਾਲ ਤਕਰੀਬਨ ਸਾਰੇ ਪਾਸਿਓਂ ਹੀ ਨੈਸ਼ਨਲ ਹਾਈਵੇ ਫੋਰ ਲੇਨਿੰਗ 'ਤੇ ਲਿਆ ਰਹੇ ਆ ਇਹ, ਜਿਸ ਨਾਲ ਤਰੱਕੀ ਹੋਏਗੀ। ਅੱਜ ਤੱਕ ਪਿਛੜੇਪਨ ਹੁਸ਼ਿਆਰਪੁਰ ਹੋਣ ਦਾ ਇੱਕੋ ਹੀ ਕਾਰਨ ਸੀ ਕਿ ਇਹ ਕਨੈਕਟੀਵਿਟੀ ਵੀਕ ਸੀ ਸਾਡੀ, ਅਸੀਂ ਕਿਤੇ ਵੀ ਜੀਟੀ ਰੋਡ 'ਤੇ ਨਹੀਂ ਸੀ। ਹੁਣ ਜਲੰਧਰ ਤੋਂ ਧਰਮਸ਼ਾਲਾ ਜਾਂਦੀ ਆ, ਦੋ ਰੂਟ ਸੜਕਾਂ ਉਹ ਕਵਰ ਕਰਦੀ ਹੈਗੀ ਆ, ਧਰਮਸ਼ਾਲਾ ਵਾਲੀ ਅਤੇ ਜਲੰਧਰ ਵਾਲੀ। ਫਗਵਾੜਾ ਤੋਂ ਹੁਸ਼ਿਆਰਪੁਰ ਆਏਗੀ ਅਤੇ ਊਨਾ ਰੋਡ ਉਹ ਕਵਰ ਹੋਏਗਾ, ਉੱਧਰੋਂ ਟਾਂਡਾ ਰੋਡ ਕਵਰ ਹੋਏਗਾ। ਸੋ ਇਸ ਤਰੀਕੇ ਦੇ ਨਾਲ ਹੁਸ਼ਿਆਰਪੁਰ ਨੂੰ ਚ ਤਿੰਨ ਚਾਰ ਪਾਸਿਓਂ ਨੈਸ਼ਨਲ ਹਾਈਵੇ ਦੀ ਫੋਰ ਲੇਨਿੰਗ ਦੀ ਐਕਸੈਸ ਮਿਲੇਗੀ। ਔਰ ਕਿਤੇ ਵੀ ਤਰੱਕੀ ਵਾਸਤੇ ਸੜਕਾਂ ਵਧੀਆ ਹੋਣੀਆਂ ਬਹੁਤ ਜ਼ਰੂਰੀ ਹੈ। ਇਹ ਦੂਰਦਰਸ਼ਿਤਾ ਨਾਲ ਸੋਮ ਪ੍ਰਕਾਸ਼ ਜੀ ਨੇ ਸਾਰੇ ਕੰਮ ਕੀਤੇ ਆ। ਹੈਲਥ ਹੈਲਥ ਸਰਵਿਸਿਜ਼ ਅੱਛੀਆਂ ਮਿਲਣ ਮੈਡੀਕਲ ਕਾਲਜ ਨਾਲ। ਸੋ ਸਾਡੇ ਲੋਕਲ ਵਿਕਾਸ ਦੇ ਵਾਸਤੇ ਜੋ ਇਸ ਟਰਮ 'ਚ ਇਹਨਾਂ ਨੇ ਕੀਤਾ, ਬਹੁਤ ਕੁਛ ਕਹਿਣ ਲਈ ਆ। ਔਰ ਜਦ ਕਿ ਸਾਡੇ ਓਪੋਨੈਂਟਸ ਜਿਹੜੇ ਆ, ਉਹਨਾਂ ਕੋਲ ਕੁਛ ਨਹੀਂ ਕਹਿਣ ਲਈ ਹੈਗਾ। ਸੋਮ ਪ੍ਰਕਾਸ਼ ਦੀ ਜੀ ਦੀ ਇਮਾਨਦਾਰੀ, ਉਹਨਾਂ ਦੀ ਸ਼ਰਾਫਤ, ਉਹਦੇ ਬਾਰੇ ਉਹ ਅਨਡਿਸਪਿਊਟਡ ਆ। ਸੋ ਇਸ ਕਰਕੇ ਲੋਕਾਂ ਦਾ ਜਿਹੜਾ ਹੈਗਾ ਉਹ ਜਿਹੜਾ ਝੁਕਾਵ ਹੈਗਾ, ਉਹ ਅਨੀਤਾ ਸੋਮ ਪ੍ਰਕਾਸ਼ ਜੀ ਜਿਹੜੇ ਇੱਕ ਸੋਸ਼ਲ ਵਰਕਰ ਆ, ਉਹਨਾਂ ਵੱਲ ਹੈ।
ਐ ਸਰ, ਗੱਲ ਕਰੀਏ ਜਿੱਥੇ ਮੈਡਮ ਦਾ ਤੁਹਾਡੇ ਪ੍ਰਤੀ ਉਮੀਦਵਾਰ ਦਾ ਬਹੁਤ ਵਧੀਆ ਆਪਣਾ ਇੱਥੇ ਸੁਭਾਅ ਆ, ਰੁਝਾਨ ਵੀ ਆ। ਸਰ, ਜਿਵੇਂ ਇਸ ਵਾਰ ਹੁਸ਼ਿਆਰਪੁਰ ਲੋਕ ਸਭਾ ਹਲਕੇ 'ਚ ਹੀ ਪਹਿਲਾਂ ਕਿਤੇ ਕਿਤੇ ਅਲਾਇੰਸ ਹੁੰਦਾ ਸੀ, ਹੁਣ ਸਾਰੀ ਪਾਰਟੀਆਂ ਦੇ ਉਮੀਦਵਾਰ ਜਿਹੜੇ ਬਿਨਾਂ ਅਲਾਇੰਸ ਤੋਂ ਲੜ ਰਹੇ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਵੀ ਕਿਹਦੇ ਨਾਲ ਮੁਕਾਬਲਾ ਜਿਹੜਾ ਤੁਹਾਡਾ ਹੋ ਸਕਦਾ?
ਦੇਖੋ, ਮਲਟੀ ਕਾਰਨਰ ਐਤਕੀ ਕੰਟੈਸਟ ਹੈਗਾ, ਬਹੁ ਬਹੁ ਕੋਨੀ ਕੰਟੈਸਟ ਹੈਗਾ। ਉਹਦੇ ਵਿੱਚ ਬੀਜੇਪੀ ਨੂੰ ਫਾਇਦਾ ਹੋਣਾ, ਕਿਉਂਕਿ ਬੀਜੇਪੀ ਦੀ ਇੱਕ ਸੈੱਟ ਵੋਟ ਹੈਗੀ ਆ, ਉਹ ਕੈਡਰ ਵੋਟ ਵੀ ਆ, ਮੋਦੀ ਵੋਟ ਵੀ ਆ, ਉਹ ਮੋਦੀ ਸਾਹਿਬ ਦੇ ਕੰਮਾਂ ਦੀ ਵੋਟ ਵੀ ਹੈਗੀ ਆ, ਜਾਂ ਇੱਕ ਆਪਣੇ ਹਿੰਦੂ ਭਾਈਚਾਰੇ ਦੀ ਵੋਟ ਆ, ਉਹ ਇੱਕ ਇੱਕ ਸੈੱਟ ਵੋਟ ਆ, ਉਹਦੀ ਡਿਵੀਜ਼ਨ ਨਹੀਂ ਹੋਣੀ ਹੈਗੀ। ਬਾਕੀ ਸਾਰੀਆਂ ਵੋਟਾਂ ਦੀ ਡਿਵੀਜ਼ਨ ਹੋਣੀ ਹੈਗੀ ਆ। ਅਤੇ ਹਾਲਾਂਕਿ ਬੀਜੇਪੀ ਨੂੰ ਸਾਰੇ ਵਰਗ ਵੋਟ ਦੇਣ ਦੇਣਗੇ, ਕਿਸਾਨ ਵੀ ਦੇਣਗੇ, ਦਲਿਤ ਭਾਈਚਾਰਾ ਵੀ ਦਊਗਾ, ਬੀਸੀ ਕਲਾਸ ਤਾਂ ਬਹੁਤ ਜ਼ਿਆਦਾ ਮੋਦੀ ਸਾਹਿਬ ਨੂੰ ਵੋਟ ਦਿੰਦੇ ਆ। ਔਰ ਸਾਡੇ ਇੱਥੇ ਸਾਰਾ ਪਹਾੜੀ ਹਲਕਾ ਲੱਗਦਾ ਨਾਲ, ਉਹ ਤਾਂ ਸਾਰਾ ਬੀਜੇਪੀ ਦਾ ਗੜ੍ਹ ਹੀ ਮੰਨਿਆ ਜਾਂਦਾ, ਮੁਕੇਰੀਆਂ ਤੋਂ ਲੈ ਕੇ ਦਸੂਹਾ, ਦਸੂਹਾ ਗੜਦੀਵਾਲਾ ਅਤੇ ਹੁਸ਼ਿਆਰਪੁਰ ਦੀ ਕੰਢੀ ਅਤੇ ਚੱਬੇਵਾਲ ਦੀ ਕੰਢੀ ਸਾਰੀ, ਉਹ ਤਾਂ ਬੀਜੇਪੀ ਦਾ ਗੜ੍ਹ ਆ, ਉੱਥੇ ਤਾਂ ਵੋਟਾਂ ਹਮੇਸ਼ਾ ਪੈਂਦੀਆਂ ਹੀ ਆ। ਸੋ ਇਸ ਕਰਕੇ ਹੁਸ਼ਿਆਰਪੁਰ ਦੀ ਸੀਟ ਕਾਫੀ ਮਜ਼ਬੂਤ ਆ ਇਹਦੀ ਟੋਪੋਗ੍ਰਾਫੀ ਦੇ ਵੇ ਪੁਆਇੰਟ ਆਫ View ਨਾਲ, ਔਰ ਇੱਥੇ ਦੀ ਜਿਹੜੀ ਜੋ ਲੋਕਾਂ ਦੀ ਗਿਣਤੀ ਹੈ, ਜਾਤਾਂ ਦੇ ਸਮੀਕਰਨ ਜੋ ਹੈ, ਉਹਦੇ ਮੁਤਾਬਕ ਹੁਸ਼ਿਆਰਪੁਰ ਬੀਜੇਪੀ ਵਾਸਤੇ ਬਹੁਤ ਇੱਕ ਅਨੁਕੂਲ ਜਿਹਨੂੰ ਕਹਿ ਸਕਦੇ ਆ, ਉਹ ਇੱਕ ਡੈਸਟੀਨੇਸ਼ਨ ਆ।
ਸਰ, ਅਸੀਂ ਗੱਲ ਕਰੀਏ ਪਾਰਟੀਆਂ ਦੇ ਵਿੱਚ ਰੱਦੋ ਬਦਲ ਦੀ, ਕਿਉਂਕਿ ਤੁਸੀਂ ਸੀਨੀਅਰ ਲੀਡਰ ਹੋ, ਪੁਰਾਣੇ ਲੀਡਰ ਹੋ, ਤੇ ਇਹਦੇ ਵਿੱਚ ਇੱਥੇ ਇਹ ਗੱਲ ਕਰਨੀ ਬਿਲਕੁਲ ਵਾਜਬ ਆ। ਪਿਛਲੇ ਸਮੇਂ ਦੌਰਾਨ ਅਕਸਰ ਨੂੰ ਆਪਾਂ ਕੰਟੀਨਿਊ ਕਰਦੇ, ਜਿੱਥੇ ਅਸੀਂ ਬੀਜੇਪੀ ਦੇ ਮੁੱਦਿਆਂ ਦੀ ਗੱਲ ਕੀਤੀ ਆ, ਉੱਥੇ ਦੂਸਰੀਆਂ ਪਾਰਟੀਆਂ ਦੇ ਮੁੱਦਿਆਂ ਦੇ ਨਾਲ ਹੋਰ ਉਹਨਾਂ ਦੀ ਕਿਹੜੀ ਗੱਲਬਾਤ ਹੈ ਜਿਹੜੇ ਲੋਕਾਂ ਦੇ ਵਿੱਚ ਜਾ ਰਹੇ ਹੋ?
ਇੱਕ ਨਵੀਂ ਬਣੀ ਪਾਰਟੀ ਆ ਆਮ ਆਦਮੀ ਪਾਰਟੀ, ਉਹਨੇ ਕਾਫੀ ਹਵਾ ਕ੍ਰੀਏਟ ਕੀਤੀ, ਝੂਠ ਛਾਟ ਬੋਲਿਆ, ਲੋਕਾਂ ਨੂੰ ਗੁੰਮਰਾਹ ਕੀਤਾ, ਜੋ ਬਿਲਕੁਲ ਡਾਊਨ ਆ, ਬਿਲਕੁਲ ਇਸ ਵੇਲੇ ਪੰਜਾਬ ਦੇ ਲੋਕੀ ਸਾਰੇ ਉਹਨੂੰ ਰਿਜੈਕਟ ਕਰਨੇ ਨੂੰ ਤੁਰ ਗਏ। ਇਹ ਉਹ ਪਾਰਟੀ ਆ ਜਿਹੜੀ ਕਹਿੰਦੇ ਹੁੰਦੇ ਸੀਗੇ ਸਾਡੇ ਮੁੱਦੇ ਆ, ਅਸੀਂ ਸਕੂਲ ਬਣਾਉਂਦੇ ਹਾਂ, ਹਸਪਤਾਲ ਬਣਾਉਂਦੇ ਹਾਂ, ਅਸੀਂ ਸੇਵਾ ਕਰਦੇ ਹਾਂ, ਰਾਜਨੀਤੀ ਨਹੀਂ ਕਰਦੇ। ਔਰ ਇਮਾਨਦਾਰ ਸਰਕਾਰ ਜਿਹਦੇ ਵਿੱਚ ਸੀ ਐਮ ਨੂੰ ਦੋ ਕਮਰਿਆਂ ਦਾ ਘਰ ਚਾਹੀਦਾ ਔਰ ਸਿਕਿਉਰਿਟੀ ਨਹੀਂ ਚਾਹੀਦੀ। ਸੋ ਉਹ ਪਾਰਟੀ ਅੱਜ ਸਾਰੇ ਮੁੱਦੇ ਭੁੱਲ ਕੇ ਇੱਕੋ ਇੱਕ ਮੁੱਦਾ ਰਹਿ ਗਿਆ ਕੇਜਰੀਵਾਲ ਸਾਹਿਬ ਦਾ ਕਿ ਜੇ ਮੋਦੀ ਜਿੱਤ ਗਿਆ ਤਾਂ ਮੈਨੂੰ ਉਹ ਜੇਲ੍ਹ 'ਚ ਭੇਜ ਦੇਗਾ। ਉਹਨਾਂ ਨੂੰ ਸਕੂਲ ਵੀ ਭੁੱਲੇ ਆ, ਹਸਪਤਾਲ ਵੀ ਭੁੱਲੇ, ਇਮਾਨਦਾਰੀ ਵੀ ਭੁੱਲੀ ਆ, ਔਰ ਸਭ ਤੋਂ ਕਰਪਟ ਪਾਰਟੀ ਉਹ ਸਾਬਤ ਹੋਈ ਹੈ। ਸਿਮਿਲਰਲੀ ਕਾਂਗਰਸ ਬਹੁਤ ਪੁਰਾਣੀ ਪਾਰਟੀ ਆ, ਔਰ ਕਾਂਗਰਸ ਬਹੁਤ ਵਾਰੀ ਗਰੀਬੀ ਹਟਾਓ, ਬੇਰੁਜ਼ਗਾਰੀ ਹਟਾਓ ਦੇ ਨਾਅਰੇ 'ਤੇ ਵੋਟਾਂ ਲੈ ਚੁੱਕੀ। ਉਹਨਾਂ ਕੋਲ ਸਾਰੇ ਮੁੱਦੇ ਖਤਮ ਹੋ ਗਏ, ਕਿਉਂਕਿ ਉਹ ਚੀਜ਼ ਉਹ ਚੀਜ਼ਾਂ ਕਰ ਨਹੀਂ ਸਕੇ। ਪਚਵੰਜਾ ਸਾਲ ਵੀ ਉਹਨਾਂ ਨੂੰ ਮਿਲ ਗਏ, ਨਾ ਵਿਕਾਸ ਕਰ ਸਕੇ। ਜਿੱਦਾਂ ਮੈਂ ਦੱਸਿਆ, ਬੀਜੇਪੀ ਨੇ ਵਿਕਾਸ ਬਹੁਤ ਕੀਤਾ ਹੈ, ਰੇਲਵੇ ਦਾ, ਹਵਾਈ ਜਹਾਜ਼ਾਂ ਦਾ, ਸੜਕਾਂ ਦਾ, ਔਰ ਬਾਕੀ ਇਨਫਰਾਸਟਰਕਚਰ, ਪੀ ਪੀਜੀਆਈ, ਏਮਸ ਕਿੰਨੇ ਖੋਲ੍ਹੇ ਆ। ਅਤੇ ਕਾਂਗਰਸ ਵੀ ਹੁਣ ਮੁੱਦੇ ਤੋਂ ਬਗੈਰ ਪਾਰਟੀ ਆ। ਉਹ ਹੁਣ ਇੱਕੋ ਹੀ ਗੱਲ ਕਹਿੰਦੇ ਆ ਕਿ ਜੇ ਮੋਦੀ ਸਰਕਾਰ ਬਣ ਗਈ ਤਾਂ ਸੰਵਿਧਾਨ ਬਦਲ ਦਊਗੀ। ਔਰ ਮੈਂ ਸਮਝਦਾ ਕਿ ਲੋਕੀ ਇੰਨੇ ਸਿਆਣੇ ਆ ਕਿ ਕਾਂਗਰਸ ਦੇ ਇਸ ਮੁੱਦੇ ਨੂੰ ਇਸ ਢੰਗ ਨਾਲ ਲੈਂਦੇ ਆ ਕਿ ਕਾਂਗਰਸ ਡਾਕਟਰ ਭੀਮ ਰਾਓ ਅੰਬੇਦਕਰ ਅਤੇ ਉਹਨਾਂ ਦੀ ਟੀਮ 'ਤੇ ਸ਼ੱਕ ਕਰਨ ਲੱਗ ਪਈ ਆ, ਵੀ ਉਹਨਾਂ ਦੀ ਲਿਆਕਤ 'ਤੇ ਸ਼ੱਕ ਕਰਨ ਲੱਗ ਪਈ। ਉਹਨਾਂ ਨੇ ਕੋਈ ਇੰਨਾ ਕੱਚਾ ਸੰਵਿਧਾਨ ਨਹੀਂ ਬਣਾਇਆ ਭਈ ਮੋਦੀ ਸਾਹਿਬ ਆਉਣਗੇ ਤਾਂ ਸੰਵਿਧਾਨ ਬਦਲ ਦੇਣਗੇ।
ਇੰਦਰਾ ਗਾਂਧੀ ਵਰਗੇ ਤਾਨਾਸ਼ਾਹ ਵੀ ਆਏ, ਉਹ ਵੀ ਸੰਵਿਧਾਨ ਨਹੀਂ ਬਦਲ ਸਕੇ। ਔਰ ਸਿਰਫ ਇਹ ਮੁੱਦਾ ਹਵਾ 'ਚ ਉਛਾਲ ਕੇ ਵੋਟ ਲੈਣਾ ਸ਼ਾਇਦ ਮਿਲਣੇ ਵਾਲੀ ਨਹੀਂ, ਕਿਉਂਕਿ ਦੁਨੀਆ ਦੇ ਸਾਹਮਣੇ ਦੋ ਚਿਹਰੇ ਆ, ਇੱਕ ਇੰਦਰਾ ਗਾਂਧੀ ਦਾ ਜਦੋਂ ਜਿਹਨੇ ਸੰਵਿਧਾਨ ਤੋੜਿਆ ਸੀ, ਇੱਕ ਮੋਦੀ ਸਾਹਿਬ ਦਾ ਜਿਹੜੇ ਲੋਕਤੰਤਰ ਦੇ ਮੰਦਰ ਜਦੋਂ ਜਿੱਤ ਕੇ ਪ੍ਰਧਾਨ ਮੰਤਰੀ ਬਣ ਕੇ ਗਏ, ਸਭ ਤੋਂ ਪਹਿਲਾਂ ਮੱਥਾ ਟੇਕ ਕੇ ਗਏ ਕਿ ਲੋਕ ਲੋਕਤੰਤਰ ਦੇ ਮੈਂ ਮੰਦਰ 'ਚ ਚੱਲਾਂ। ਕਿੰਨਾ ਰਿਸਪੈਕਟ ਕੀਤਾ ਹੋਊਗਾ। ਬਹੁਤ ਸਾਰੇ ਅੰਦੋਲਨ ਹੁੰਦੇ ਆ, ਉਹ ਸ਼ਾਂਤਮਈ ਨਾਲ ਸਾਰੇ ਨਿਪਟਾਉਂਦੇ ਆ। ਸੋ ਜੋ ਕੁਛ ਵੀ ਆਮ ਬੀਜੇਪੀ ਕਰ ਰਹੀ ਹੈ, ਉਹ ਸੰਵਿਧਾਨ ਦੇ ਦਾਇਰੇ 'ਚ ਕਰ ਰਹੀ ਹੈ। ਸੰਵਿਧਾਨ ਬਦਲ ਦੇਣਾ ਤਾਂ ਸੰਵਿਧਾਨ ਨਿਰਮਾਤਾਵਾਂ ਦਾ ਅਪਮਾਨ ਕਰਨਾ, ਉਹਨਾਂ ਦੀ ਲਿਆਕਤ 'ਤੇ ਸ਼ੱਕ ਕਰਨਾ। ਸਿਮਿਲਰਲੀ ਅਕਾਲੀ ਦਲ ਦੀ ਗੱਲ ਕਰ ਜੇ ਮੈਂ ਕਰਾਂ, ਉਹ ਆਪਣੇ ਚੈਨਲਾਂ 'ਤੇ ਬਹੁਤ ਸਾਰੀਆਂ ਚੀਜ਼ਾਂ ਦਿਖਾਉਂਦੇ ਆ ਭਈ ਅਸੀਂ ਡਿਵੈਲਪਮੈਂਟ ਬਹੁਤ ਕੀਤੀ, ਏਮਜ਼ ਲਿਆਂਦੇ, ਹਾਈਵੇਜ਼ ਲਿਆਂਦੇ, ਅਸੀਂ ਉਹ ਕੀਤਾ, ਵਾਹ ਕੀਤਾ। ਔਰ ਉਹਨੂੰ ਬਰੀਕੀ ਨਾਲ ਦੇਖਿਆ ਜਾਵੇ ਤਾਂ ਸ਼ਾਇਦ ਉਹ ਮੈਂ ਇਹ ਕਹੂੰਗਾ ਕਿ ਉਹ ਬੀਜੇਪੀ ਦੀ ਐਡਵਰਟਾਈਜ਼ਮੈਂਟ ਆ। ਬੀਜੇਪੀ ਦੀ ਸਰਕਾਰ, ਮੋਦੀ ਸਰਕਾਰ ਨੇ ਹੀ ਉਹ ਸਾਰਾ ਕੁਝ ਬਣਾ ਕੇ ਦਿੱਤਾ ਸੀ ਅਤੇ ਉਹ ਸਾਡੀ ਭਾਈਵਾਲ ਪਾਰਟੀ ਰਹੀ ਆ, ਪਰ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਸੀ ਉਹ ਸਾਰਾ ਸਾਰਾ ਇਨਫਰਾਸਟਰਕਚਰ ਜਿਹਦੀ ਜਿਹਨੂੰ ਦੱਸ ਕੇ ਸੁਖਬੀਰ ਬਾਦਲ ਵੋਟ ਮੰਗ ਰਹੇ ਆ, ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੇਲੇ ਹੀ ਮਿਲਿਆ ਪੰਜਾਬ ਨੂੰ ਅਤੇ ਉਹ ਸਾਡਾ ਹੀ ਪ੍ਰਚਾਰ ਕਰ ਰਹੇ, ਆਪਣਾ ਉਹਨਾਂ ਕੋਲ ਕਹਿਣ ਲਈ ਕੁਛ ਨਹੀਂ ਆ। ਬੀ ਐਸ ਪੀ ਦਾ ਜਿੱਥੇ ਤੱਕ ਸਵਾਲ ਆ, ਉਹ ਬਿਲਕੁਲ ਪਾਰਟੀ ਇਸ ਵੇਲੇ ਬਿਲਕੁਲ ਥੱਲੇ ਜਾ ਚੁੱਕੀ ਆ ਔਰ ਉਹਨਾਂ ਨੂੰ ਤਾਂ ਆਪਣਾ ਕੈਂਡੀਡੇਟ ਵੀ ਉਹਨਾਂ ਦਾ ਭੱਜ ਗਿਆ। ਸੋ ਇਹਨਾਂ ਹਾਲਤਾਂ ਦੇ ਵਿੱਚ ਇਹ ਚੁਣਾਵ ਚੱਲ ਰਿਹਾ, ਜਿਹਦੇ 'ਚ ਇੱਕ ਬੀਜੇਪੀ ਐਸੀ ਪਾਰਟੀ ਆ ਜਿਹਨੂੰ ਪਬਲਿਕ ਦਾ ਵੀ ਸਮਰਥਨ ਆ ਔਰ ਜਿਹਨੂੰ ਮੋਰਲ ਜਿਹੜੀ ਹੈਗੀ ਆ ਉਹ ਸਮਰਥਨ ਹੈਗਾ।
ਐ ਸੂਦ ਸਾਹਿਬ, ਤੁਸੀਂ ਗੱਲ ਕੀਤੀ ਸੀ ਅਰਵਿੰਦ ਕੇਜਰੀਵਾਲ ਦੀ ਸ਼ੁਰੂ ਦੇ ਵਿੱਚ। ਅਰਵਿੰਦ ਕੇਜਰੀਵਾਲ ਇਹ ਆਪਣੇ ਕੁਲਦੀਪ ਧਾਰੀਵਾਲ ਹੋਰਾਂ ਦਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਦੇ ਸੀ ਦੋ ਦਿਨ ਪਹਿਲਾਂ, ਜਿੱਥੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਸੀ। ਮੈਂ ਉਸ ਗੱਲ ਨੂੰ ਕੰਡੈਮ ਨਹੀਂ ਕਰਦਾ, ਉਹਦੇ ਵਿੱਚ ਜਿਹੜੀ ਮੈਂ ਜੋੜਦਾ ਆ ਵੀ ਉਹਨਾਂ ਨੇ ਉੱਥੇ ਲੋਕਾਂ ਨੂੰ ਸਪੈਸ਼ਲੀ ਅਪੀਲ ਕੀਤੀ ਹੈ ਵੀ ਤੁਸੀਂ ਆਮ ਆਦਮੀ ਨੂੰ ਵੋਟਾਂ ਪਾਓ ਜੇ ਮੈਨੂੰ ਜੇਲ੍ਹ ਜਾਣ ਤੋਂ ਬਚਾਉਣਾ ਆ।
ਹਾਂਜੀ,
ਇਹ ਅਰਵਿੰਦ ਕੇਜਰੀਵਾਲ ਹੋਰਾਂ ਨੇ ਉੱਥੇ ਕਿਹਾ ਸੀ। ਫਿਰ ਇਹ ਵੀ ਅਸੀਂ ਜੇ ਤੁਹਾਡੀ ਗੱਲ ਦੇ ਨਾਲ ਬਿਲਕੁਲ ਪੁਖਤਾ ਹੁੰਦੀ ਹੈ ਵੀ ਵੋਟਾਂ ਹੀ ਇਸ ਮੰਗਦੇ ਆ ਬਈ ਜੇਲ੍ਹ ਜਾਣਾ, ਤੇ ਜੇ ਉਹਨਾਂ ਨੇ ਮਨੀ ਲਾਂਡਰਿੰਗ ਦੇ ਵਿੱਚ ਕੁਝ ਨਹੀਂ ਕੀਤਾ ਤਾਂ ਫਿਰ ਇਸ ਚੀਜ਼ ਨੂੰ ਜਿਹੜਾ ਕਹਿਣਾ ਉਹ
ਦੇਖੋ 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 ਉਹੀ ਉਹੀ ਕੇਜਰੀਵਾਲ ਕਹਿੰਦੇ ਸੀ ਵੀ ਆਰੋਪ ਲੱਗੇ ਤਾਂ ਉਹਦਾ ਸਾਹਮਣਾ ਕਰੋ ਇਸਤੀਫਾ ਦੇ ਕੇ। ਅੱਜ ਉਹ ਚਿੰਬੜੇ ਬੈਠੇ ਆ, ਕਹਿੰਦੇ ਮੈਂ ਜੇਲ੍ਹ ਤੋਂ ਸਰਕਾਰ ਚਲਾਊਂਗਾ। ਦੇਖੋ ਕਿੰਨੀ ਕਿੰਨੀ ਮਤਲਬ ਢੀਠਪੁਣਾ ਹੈਗਾ। ਤਾਂ ਮੈਂ ਇਹੀ ਕਹਿੰਦਾ ਵੀ ਇਹ ਕੋਈ ਮੁੱਦਾ ਆ ਪੰਜਾਬ ਦੇ ਲੋਕਾਂ ਵਾਸਤੇ ਜਾਂ ਦੇਸ਼ ਦੇ ਲੋਕਾਂ ਵਾਸਤੇ ਵੀ ਕੇਜਰੀਵਾਲ ਅੰਦਰ ਜਾਊਗਾ? ਤੁਸੀਂ ਚੰਗੇ ਕੰਮ ਕਰੋ, ਤੁਸੀਂ ਜੇਲ੍ਹ 'ਚ ਕਿਉਂ ਜਾਓਗੇ? ਤੁਸੀਂ ਤੁਸੀਂ ਮਾੜੇ ਕੰਮ ਕੀਤੇ ਆ ਤਾਂ ਜੇਲ੍ਹ ਜਾਣਾ। ਆਪ ਹੀ ਭਗਵੰਤ ਮਾਨ ਕਹਿੰਦੇ ਸੀਗੇ ਭਈ ਸਿਕਿਉਰਿਟੀ ਦੀ ਕੀ ਲੋੜ ਆ, ਚੰਗੇ ਕੰਮ ਕਰੋ ਤਾਂ ਸਿਕਿਉਰਿਟੀ। ਹੁਣ ਤੁਸੀਂ ਸਿਕਿਉਰਿਟੀ ਵੀ ਵਰਤ ਰਹੇ ਆ ਤਾਂ ਉਹਨਾਂ ਬਹੁਤ ਮਾੜੇ ਕੰਮ ਕਰਦੇ ਆ।
ਵੀਆਈਪੀ ਕਲਚਰ ਪੂਰੀ ਤਰ੍ਹਾਂ ਅਡਾਪਟ ਕਰ ਲਿਆ ਉਹਨਾਂ ਨੇ
ਔਰ ਦਿਨ ਜਿਉਂ ਜਿਉਂ ਦਿਨ ਬੀਤਦੇ ਆ, ਨਵੀਆਂ ਪਰਤਾਂ ਖੁੱਲ੍ਹ ਰਹੀਆਂ, ਕੋਈ ਸਵਾਤੀ ਮਾਲ ਆ ਰਹੀ ਆ ਰਹੀ ਆ, ਕੋਈ ਫੋਰਨ 'ਚੋਂ ਨਜਾਇਜ਼ ਪੈਸਾ ਹਵਾਲੇ ਦਾ ਪਤਾ ਨਹੀਂ ਕਿੰਨਾ ਆਇਆ, ਪੰਨੂ ਵਾਲੀ ਗੱਲ ਆ ਗਈ ਆ, ਉਹ ਆਤੰਕਵਾਦੀ ਸੰਗਠਨਾਂ ਵੱਲੋਂ ਹੈਲਪ ਆ ਰਹੀ ਆ।
ਜੀ। ਪੰਨੂ ਵਾਲੀ ਜਿਹੜੀ ਗੱਲ, ਉਹ ਉਹਦੇ ਵਿੱਚ ਐਡਮਿਟ ਕਰਦੇ ਆ ਪੈਸੇ।
ਫਿਰ ਆ ਛੇ ਕਰੋੜ ਦਾ ਇੱਕ ਹੋਰ ਆ ਗਿਆ ਇਹਨਾਂ ਨੇ ਜਿਹੜਾ ਬਾਹਰੋਂ ਨਜਾਇਜ਼ ਪੈਸਾ ਮੰਗਾਇਆ। ਸੋ ਟੇਂਟਡ ਪਾਰਟੀ ਇਸ ਵੇਲੇ ਸਭ ਤੋਂ ਜ਼ਿਆਦਾ ਜਿਹਨੂੰ ਕਹਿੰਦੇ ਟੇਂਟਡ ਪਾਰਟੀ ਸਾਬਤ ਹੋਈ ਆ, ਇਹ ਜਿਹੜੀ ਕੇਜਰੀਵਾਲ ਦੀ ਪਾਰਟੀ ਆ। ਔਰ ਪਾਰਟੀ ਵੀ ਕੁਐਸਚਨ ਮਾਰਕ 'ਚ ਆ, ਜੋ ਮੁਲਜ਼ਮ ਬਣ ਚੁੱਕੀ ਹੈ ਪਾਰਟੀ, ਔਰ ਪਾਰਟੀ ਜ਼ਿਆਦਾ ਦੇਰ ਚੱਲ ਰਹਿਣੀ ਵੀ ਨਹੀਂ ਹੈ ਤੇ ਨਾ ਇਹਨਾਂ ਦੇ ਲੀਡਰ ਪਹਿਲੇ ਕਿੰਨੇ ਸਾਰੇ ਅੰਦਰ ਆ, ਜੋ ਇਹਨਾਂ ਨੇ ਕਾਰਨਾਮੇ ਕੀਤੇ ਇਹਨਾਂ ਨੇ ਸਾਰਿਆਂ ਨੇ ਜੇਲ੍ਹ 'ਚ ਜਾਣਾ।
ਬਹੁਤ ਬਹੁਤ ਧੰਨਵਾਦ ਸੂਦ ਸਾਹਿਬ, ਤੁਹਾਡੇ ਨਾਲ ਇਸ ਗੱਲਬਾਤ ਵੀ ਕੀਤੀ।
ਧੰਨਵਾਦ। ਅਸੈਂਬਲੀ ਦੇ ਇਲੈਕਸ਼ਨਾਂ ਤੋਂ ਪਹਿਲਾਂ ਉਹ ਬਹੁਤ ਅੱਛਾ ਪਰਫਾਰਮ ਕਰ ਰਿਹਾ ਔਰ ਬਹੁਤ ਅੱਛੀ ਉਹ ਵੋਟ ਲੈ ਕੇ ਜਾਏਗਾ, ਹੋ ਸਕਦਾ ਉਹ ਜਿੱਤ ਵੀ ਸਕਦਾ ਹੈ ਜੋ ਸਿਚੁਏਸ਼ਨ ਬਣੀ ਹੈ ਅਸਲ।
ਐ ਸਰ, ਲਾਸਟ ਦੇ ਵਿੱਚ ਇੱਕ ਖੁਆ- ਅ, ਸਵਾਲ ਬੀਜੇਪੀ ਪਾਰਟੀ ਨੂੰ ਲੈ ਕੇ। ਜਦੋਂ ਤੋਂ code model code of conduct ਲੱਗਾ ਸੋਲਾਂ ਤਰੀਕ, ਉਹ ਤੋਂ ਬਾਅਦ ਅ, ਜਿਹੜੇ ਬੀਜੇਪੀ ਵੱਲੋਂ ਕੈਂਡੀਡੇਟ ਅਨਾਉਂਸ ਕੀਤੇ ਆ, ਜਦੋਂ ਵੀ ਕਿਤੇ ਲੱਗਦਾ, ਕਦੇ ਬਠਿੰਡੇ ਦੇ ਵਿੱਚ, ਵੈਸੇ ਤਾਂ ਫਰੀਦਕੋਟ ਤੋਂ ਹੰਸਰਾਜ ਹੰਸ ਦਾ ਕਿਸਾਨਾਂ ਵੱਲੋਂ ਲਗਾਤਾਰ, ਫਿਰ ਪਰਮ ਕੌਰ ਕੌਰ ਦਾ, ਤੇ ਜਿਹੜਾ ਵੱਖ-ਵੱਖ ਜਿੱਥੇ ਕੈਂਡੀਡੇਟ ਜਾਂਦੇ ਆ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ। ਬੇਸ਼ੱਕ ਕਿਸਾਨਾਂ ਦੀ ਸੈਟੀਸਫੈਕਸ਼ਨ ਕਰਾ ਦਿੱਤੀ ਜਾਂਦੀ ਹੈ ਉਮੀਦਵਾਰ ਵੱਲੋਂ। ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਕੀ ਇਹਦਾ ਕਾਰਨ ਰਹੂਗਾ ਔਰ ਕਿੰਨਾ ਕੁ ਪ੍ਰਭਾਵੀ ਰਹੂਗਾ ਇਹੋ ਜਿਹਾ ਰੋਕਣਾ ਜਾਂ ਕਰਨਾ?
ਦੇਖੋ, ਕਿਸਾਨ ਦੀ ਡੈਫੀਨੇਸ਼ਨ ਵੀ ਮੈਨੂੰ ਤਾਂ ਲੱਗਦਾ ਕਿ ਦੁਬਾਰਾ ਹੀ ਬਣਾਉਣੀ ਪਏਗੀ। ਕਿਸਾਨ ਤਾਂ ਮੈਂ ਵੀ ਹਾਂ, ਕਿਸਾਨ ਇੱਥੇ ਮੇਰੇ ਕੋਲ ਵੀ ਬੈਠੇ ਆ, ਕਿਸਾਨ ਤੁਸੀਂ ਵੀ ਸ਼ਾਇਦ ਹੋਵੋਗੇ। ਕਿੰਨੇ ਕੁ ਕਿਸਾਨ ਐਕਟਿਵਲੀ ਉਹਨੂੰ ਸਪੋਰਟ ਕਰ ਰਹੇ ਆ, ਕਿੰਨੇ ਕਿਸਾਨ ਉਹਦੇ 'ਚ ਇਨਵੋਲਵਡ ਆ, ਇਹ ਆਪਣੇ ਆਪ 'ਚ ਇੱਕ ਚਰਚਾ ਦਾ ਵਿਸ਼ਾ ਹੈ। ਪਰ ਉਹ ਕਹਿੰਦੇ ਨਾ, ਜਿਹੜਾ ਭਗਵਾਂ ਪਾ ਲਿਆ ਬੰਦਾ ਉਹਨੂੰ ਮੱਥਾ ਟੇਕ ਹੀ ਦਿੰਦਾ। ਜਿਹੜਾ ਕਹਿੰਦਾ ਮੈਂ ਕਿਸਾਨ ਆ, ਅਸੀਂ ਉਹਨਾਂ ਨੂੰ ਮੱਥਾ ਹੀ ਟੇਕ ਦਿੰਦੇ ਹਾਂ, ਕੋਈ ਹਰਜ ਨਹੀਂ ਹੈਗਾ। ਚਾਹੇ ਉਹ ਕਿਸਾਨ ਹੋਣ ਨਾ ਹੋਣ, ਅਸੀਂ ਉਹਨਾਂ ਦੇ ਅੱਗੇ ਪ੍ਰਣਾਮ ਕਰਦੇ ਹਾਂ, ਕਿਉਂਕਿ ਘੱਟ ਤੋਂ ਘੱਟ ਇੱਕ ਐਸੀ ਐਸੀ ਵਰਗ ਨੂੰ, ਐਸੀ ਕਲਾਸ ਨੂੰ ਉਹ ਰਿਪਰੈਜ਼ੈਂਟ ਕਰਦੇ ਆ ਜਿਹੜੀ ਸਾਡਾ ਸਭ ਦਾ ਪੇਟ ਪਾਲਦੀ ਆ ਮਿਹਨਤ ਕਰਕੇ। ਅਤੇ ਇਹ ਤਰੀਕਾ ਨਹੀਂ ਹੈ ਜੋ ਵਰਤਿਆ ਜਾ ਰਿਹਾ, ਇੱਕ ਪੋਲੀਟੀਕਲ ਪਾਰਟੀਆਂ ਵਾਲਾ ਤਰੀਕਾ ਹੈ ਜਾਂ ਪੋਲੀਟੀਕਲ ਪਾਰਟੀਆਂ ਦੇ ਉਕਸਾਵੇ ਵਿੱਚ ਕੀਤਾ ਗਿਆ ਸਾਰਾ ਤਰੀਕਾ ਆ। ਔਰ ਬਹੁਤ ਜਗ੍ਹਾ ਆਮ ਆਦਮੀ ਪਾਰਟੀ ਦੇ ਔਰ ਕਾਂਗਰਸ ਦੇ ਔਰ ਅਕਾਲੀ ਦਲ ਦੇ ਜਿਹੜੇ ਐਕਟਿਵ ਵਰਕਰ ਆ, ਉਹ ਪ੍ਰੋਮੀਨੈਂਟ ਵਰਕਰ ਸਪੋਰਟ ਹੁੰਦੇ ਇਹਨਾਂ ਦੇ ਸਾਰੇ ਪ੍ਰੋਗਰਾਮਾਂ ਦੇ ਵਿੱਚ। ਅਤੇ ਉਹ ਫਿਰ ਕਿਹਾ ਨਹੀਂ ਜਾ ਸਕਦਾ ਕਿ ਉਹ ਕਿਸਾਨੀ ਮੂਵਮੈਂਟ ਆ ਜਾਂ ਅੰਦੋਲਨ ਜਾਂ ਕਿਸਾਨੀ ਉਹ ਜਿਹੜਾ ਸਿਸਟਮ ਹੈਗਾ, ਉਹ ਕਿਤੇ ਨਾ ਕਿਤੇ ਪੋਲੀਟਿਕਸ ਵਿੱਚ ਮਰਜ ਹੋਇਆ ਦਿਖਦਾ, ਜਦੋਂ ਇਕੱਲੇ ਬੀਜੇਪੀ ਨੂੰ ਅਪੋਜ਼ ਕਰਦੇ ਆ ਜਾਂ ਕਦੇ ਕਦੇ ਦਿਖਾਵੇ ਲਈ ਆਮ ਆਦਮੀ ਪਾਰਟੀ ਨੂੰ ਵੀ ਅਪੋਜ਼ ਕਰਨੇ ਦਾ ਇੱਕ ਸੁਆਂਗ ਰਚਦੇ ਆ, ਕਿਉਂਕਿ ਇਹ ਸਾਰੀਆਂ ਪਾਰਟੀਆਂ ਨੇ ਹੀ ਬੀਜੇਪੀ ਨੂੰ ਰੋਕਣੇ ਲਈ ਇਹ ਇਸ ਜਿਹੜਾ ਕਿਸ ਸੋ ਕਾਲਡ ਕਿਸਾਨੀ ਅੰਦੋਲਨ ਆ, ਇਹਦੇ ਇਹਨੂੰ ਹਵਾ ਵੀ ਦਿੱਤੀ ਸੀ, ਇਹਨੂੰ ਤਾਕਤ ਵੀ ਦਿੱਤੀ ਸੀ। ਅੱਜ ਉਹ ਸੁਕੜ ਰਿਹਾ, ਕਾਫੀ ਸੁਕੜ ਗਿਆ, ਉਹਨਾਂ ਦੇ ਵਿੱਚ ਵੀ ਕਈ ਤਰ੍ਹਾਂ ਦੇ ਫੈਕਸ਼ਨਸ ਬਣ ਗਏ ਆ। ਪਰ ਡੈਮੋਕ੍ਰੇਸੀ 'ਚ ਜਿਹੜੀ ਇੱਕ ਜਿਹੜੀ ਕਹਿੰਦੇ ਨਾ ਡੈਮੋਕ੍ਰੇਸੀ 'ਚ ਇੱਕ ਸਿਸਟਮ ਵੱਖਰਾ, ਇਹ ਸਿਸਟਮ ਹੈ ਨਹੀਂ। ਇਹ ਸਾਡੇ ਸੰਵਿਧਾਨ 'ਚ ਕਿਤੇ ਨਹੀਂ ਲਿਖਿਆ ਬਈ ਜੇ ਮੈਂ ਆਪਣੀ ਗੱਲ ਕਹਿਣਾ, ਪ੍ਰਚਾਰ ਕਰਨਾ ਵੇ, ਉਹਨੂੰ ਰੋਕਿਆ ਜਾਵੇ, ਮੇਰਾ ਗਲਾ ਬੰਦ ਕੀਤਾ ਜਾਵੇ, ਮੇਰੀ ਜ਼ੁਬਾਨ ਬੰਦ ਕੀਤੀ ਜਾਵੇ। ਕਿਸਾਨ ਭਰਾ ਆਪਣੀ ਸਟੇਜ ਲਾਉਣ, ਔਰ ਉੱਥੇ ਆਪਣੀਆਂ ਗੱਲਾਂ ਰੱਖਣ, ਲੋਕਾਂ ਦਾ ਇਕੱਠ ਕਰਨ। ਹਾਂਜੀ, ਬਹੁਤ ਐਪਰੀਸ਼ੀਏਟ ਕੀਤਾ ਜਾਊਗਾ ਉਹਨਾਂ ਨੂੰ, ਬਜਾਏ ਕਿ ਹੋਰ ਕਿਸੇ ਦਾ ਰਸਤਾ ਰੋਕਣਾ, ਪਿੰਡ ਰੋਕਣਾ। ਔਰ ਮੈਂ ਤਾਂ ਕਹੂੰਗਾ ਕਿਸਾਨ ਭਰਾ ਆਪਣੇ ਮੁੱਦੇ ਲੈ ਕੇ, ਜੇ ਆਪਾਂ ਕਹਿੰਦੇ ਹਾਂ ਸੱਤਰ ਅੱਸੀ ਪਰਸੈਂਟ ਸਾਡੇ ਫਾਰਮਰਸ ਆ, ਕਿਸਾਨ ਵੀਰ ਹੈਗੇ ਆ, ਮੈਂ ਵੀ ਉਹਨਾਂ ਚੋਂ ਇੱਕ ਆ, ਉਹ ਆਪਣੇ ਮੁੱਦਿਆਂ 'ਤੇ ਵੋਟਾਂ ਲੈ ਕੇ ਆਪਣੀ ਸਰਕਾਰ ਬਣਾਉਣ, ਉਹ ਤੋਂ ਵੀ ਜੋ ਮੰਗਦੇ ਆ ਉਹ ਤੋਂ ਕਿਤੇ ਜ਼ਿਆਦਾ ਉਹ ਹਾਸਲ ਕਰ ਸਕਦੇ ਆ। ਸੋ ਇਸ ਕਰਕੇ ਪ੍ਰੈਸ਼ਰ ਟੈਕਟਿਕਸ ਨਾਲ ਜਾਂ ਇੱਕ ਮੀਡੀਆ ਹਾਈਪ ਕ੍ਰੀਏਟ ਕਰਕੇ, ਇੱਕ ਐਸੇ ਕੁਛ ਐਕਸ਼ਨ ਕਰਕੇ ਵੀ ਉਹ ਲੱਗੇ ਕਿ ਬੜਾ ਅਪੋਜੀਸ਼ਨ ਹੋ ਰਹੀ ਆ। ਲੋਕੀ ਵੀ ਹੁਣ ਅੱਕ ਗਏ ਆ। ਵੈਸੇ ਤਾਂ ਦੇਖੋ, ਕੋਈ ਵੀ ਅੰਦੋਲਨ ਹੁੰਦਾ ਉਹ ਉਹਦੀ ਥੋੜ੍ਹੇ ਦਿਨ ਚਾਰਮ ਹੁੰਦਾ ਹੈ। ਵਪਾਰੀ ਬਹੁਤ ਨਾਰਾਜ਼ ਹੋ ਚੁੱਕਾ ਹੈ, ਉਹਨਾਂ ਦੇ ਵਪਾਰ ਚੌਪਟ ਹੋ ਗਏ, ਉਹ 'ਚ ਵਪਾਰੀਆਂ ਨੂੰ ਘੱਟ ਘੱਟ ਆ। ਪੰਜਾਬ ਜੋ ਬਰਬਾਦ ਹੋ ਰਿਹਾ ਇੱਦਾਂ ਦੀਆਂ ਗੱਲਾਂ ਦੇ ਨਾਲ, ਉਹ ਬੜਾ ਵੱਡਾ ਚਿੰਤਾ ਦਾ ਵਿਸ਼ਾ ਆ, ਬਹੁਤ ਕੰਸਰਨ ਦਾ ਸਭ ਲਈ ਵਿਸ਼ਾ ਆ। ਉਹ ਮੈਂ ਕੋਈ ਇਸ ਕਰਕੇ ਨਹੀਂ ਕਹਿ ਰਿਹਾ ਵੀ ਮੈਂ ਕਿਸਾਨ ਅੰਦੋਲਨ ਦਾ ਵਿਰੋਧੀ, ਮੈਂ ਕਹਿੰਦਾ ਅੰਦੋਲਨ ਹੋਣੇ ਚਾਹੀਦੇ ਆ, ਆਪਣੀਆਂ ਮੰਗਾਂ ਲਈ ਜ਼ਰੂਰ ਹੋਣੇ ਚਾਹੀਦੇ ਆ, ਆਪਣੀ ਗੱਲ ਵੀ ਕਹੀ ਜਾਣੀ ਚਾਹੀਦੀ ਆ, ਪਰ ਕਿਸੇ ਵੀ ਹਾਲਤ 'ਚ ਦੇਸ਼ ਨੂੰ, ਸੂਬੇ ਨੂੰ ਨੁਕਸਾਨ ਹੁੰਦਾ ਹੋਵੇ। ਅੱਜ ਇੰਨਾ ਬੁਰਾ ਹਾਲ ਪੰਜਾਬ ਦਾ ਹੋ ਚੁੱਕਾ ਇਹਨਾਂ ਚੀਜ਼ਾਂ ਕਰਕੇ, ਕਦੀ ਰੇਲ ਰੁਕਦੀ, ਕਦੀ ਸੜਕ ਰੁਕਦੀ, ਕਦੀ ਮਾਹੌਲ ਜਿਹੜਾ ਆ ਉਹ ਉਹ ਦੂਜੇ ਪਾਸੇ ਨੂੰ ਤੁਰ ਪੈਂਦਾ ਆ, ਜਿਹੜਾ ਪੁਰਾਣਾ ਪੁਰਾਣੇ ਪਾਸੇ ਨੂੰ। ਅਤੇ ਬੱਚੇ ਸਾਡੇ ਸਾਰੇ ਘਰਾਂ ਦੇ ਬਾਹਰ ਜਾ ਚੁੱਕੇ ਆ, ਘਰਾਂ ਨੂੰ ਤਾਲੇ ਲੱਗੇ ਪਏ ਆ। ਇੱਥੇ ਕੋਈ ਰਹਿ ਕੇ ਨਸ਼ਿਆਂ 'ਚ, ਬਾਕੀ ਬਚਦੇ ਨਸ਼ਿਆਂ 'ਚ ਡੁੱਬੇ ਪਏ ਆ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਇੰਡਸਟਰੀ ਇੱਥੋਂ ਬਾਹਰ ਜਾ ਚੁੱਕੀ ਆ, ਦਸ ਹਜ਼ਾਰ ਤੋਂ ਜ਼ਿਆਦਾ ਇੰਡਸਟਰੀ ਆ ਦੋ ਸਾਲਾਂ 'ਚ ਹੁਸ਼ਿਆਰ ਪੰਜਾਬ ਛੱਡ ਕੇ ਜਾ ਚੁੱਕੀ ਹੈਗੀ ਹੈ। ਔਰ ਯੂਪੀ ਵਰਗਾ ਸੂਬਾ ਜਿੱਥੇ ਲਾਅ ਐਂਡ ਆਰਡਰ ਹੈਗਾ, ਉੱਥੇ ਅੱਜ ਇੰਡਸਟਰੀ ਜਾ ਰਹੀ ਆ, ਜੋ ਡੈਸਟੀਨੇਸ਼ਨ ਬਣ ਰਿਹਾ ਹੈਗਾ ਇਨਵੈਸਟਮੈਂਟ ਦਾ। ਔਰ ਪੰਜਾਬ ਬਿਲਕੁਲ ਕੰਗਾਲ ਹੋ ਰਿਹਾ। ਸਾਡੀ ਪਰ ਕੈਪੀਟਾ ਇਨਕਮ ਸਾਰੇ ਦੇਸ਼ 'ਚ ਸਭ ਤੋਂ ਜ਼ਿਆਦਾ ਸੀ, ਨੰਬਰ ਇੱਕ 'ਤੇ ਸੀ, ਅੱਜ ਅਸੀਂ ਸਤਾਰ੍ਹਵੇਂ ਨੰਬਰ 'ਤੇ ਪਹੁੰਚ ਗਏ ਹਾਂ। ਇਹ ਹਾਲਤ ਪੰਜਾਬ ਦੀ ਜਿਹੜੀ ਹੈ ਉਹ ਹੋ ਚੁੱਕੀ ਹੈਗੀ ਆ, ਕਿੰਨੀ ਗਰੀਬੀ ਵੱਲ ਨੂੰ ਅਸੀਂ ਤੁਰ ਪਏ ਹਾਂ। ਸੋ ਪੰਜਾਬ ਨੂੰ ਜੇ ਬਚਾਉਣਾ ਤਾਂ ਮੈਂ ਸਮਝਦਾ ਕਿ ਅਸਲੇ ਇੱਕ ਬੜੀ ਸਖਤ ਵਧੀਆ ਸਰਕਾਰ ਹੋਣੀ ਚਾਹੀਦੀ ਹੈਗੀ ਹੈ। ਔਰ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਕਿ ਉਹ ਆਪਣੀ ਗੱਲ ਸ਼ਾਂਤ ਤਰੀਕੇ ਨਾਲ ਆਪਣੀ ਸਟੇਜ ਲਾ ਕੇ ਕਹਿਣ, ਔਰ ਲੋਕੀ ਸੁਣਨਗੇ, ਤੁਹਾਨੂੰ ਵੋਟਾਂ ਵੀ ਦੇਣਗੇ। ਤੁਸੀਂ ਆਪਣੇ ਐਮ ਪੀ ਬਣਾਓ ਅਤੇ ਕੋਈ ਵੀ ਕਨਵਿੰਸ ਹੋ ਸਕਦਾ ਹੈ ਕਿਸੇ ਦੀ ਗੱਲ ਤੋਂ। ਅਤੇ ਇਹਨਾਂ ਹਾਲਤਾਂ ਦੇ ਵਿੱਚ ਮੈਂ ਕਹਾਂਗਾ ਕਿ ਉਹ ਅੰਦੋਲਨ ਇੱਕ ਤਰਫਾ ਰੋਕਣੇ ਵਾਲੀ ਗੱਲ ਆ ਬੀਜੇਪੀ ਨੂੰ, ਜਿਹੜੇ ਕਿ ਲੋਕਤੰਤਰਿਕ ਸ ਵਿਵਸਥਾ ਦੇ ਵਿੱਚ ਠੀਕ ਨਹੀਂ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸਾਬਕਾ ਕੈਬਨਿਟ ਮੰਤਰੀ ਸ੍ਰੀ ਤੀਕਸ਼ਨ ਸੂਦ, ਜਿਨ੍ਹਾਂ ਨੇ ਜਿੱਥੇ ਇਸ ਮਹਾਕੁੰਭ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਸੰਬੰਧੀ ਆਪਣੀ ਕੰਪੇਨਿੰਗ ਸੰਬੰਧੀ ਦੱਸਿਆ ਤੇ ਨਾਲ ਦੀ ਨਾਲ ਬੀਜੇਪੀ ਦਾ ਇਸ ਵੇਲੇ ਜਿਹੜਾ ਲੈਵਲ ਆ ਲੋਕਾਂ ਦੇ ਵਿੱਚ, ਲੋਕਾਂ ਦੇ ਮਨਾਂ ਵਿੱਚ, ਉਹ ਵੀ ਇਹਦੇ ਬਾਰੇ ਦੱਸਿਆ ਤੇ ਨਾਲ ਦੇ ਨਾਲ ਪੰਜਾਬ ਦੇ ਮੌਜੂਦਾ ਅਹਿਮ ਮੁੱਦਿਆਂ ਤੇ ਜਿੱਥੇ ਚਿੰਤਾ ਕੀਤੀ, ਚਿੰਤਨ ਕੀਤਾ, ਉੱਥੇ ਸਮਾਧਾਨ ਵੀ ਦੱਸਿਆ।